ਸਭ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਡਾ ਆਪਣੇ YouTube channel ਪਿੰਡਾਂ ਦੇ ਵਿੱਚੋਂ ਪਿੰਡ ਤੇ ਨਿੱਘਾ ਸਵਾਗਤ ਕਰਦੇ ਹਾਂ। ਪਿੰਡ ਦਿਖਾਉਣ ਦੀ ਲੜੀ ਦੇ ਤਹਿਤ ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਜ਼ਿਲ੍ਹਾ ਲੁਧਿਆਣਾ ਦੇ ਬਹੁਤ ਹੀ ਮਸ਼ਹੂਰ ਪਿੰਡ, ਪਿੰਡ ਬੋਪਾਰਾਏ ਕਲਾਂ। ਬੋਪਾਰਾਏ ਕਲਾਂ ਦੀ ਤੁਹਾਨੂੰ ਕਰਾਵਾਂਗੇ ਅੱਜ ਸੈਰ। ਤੁਸੀਂ ਖੁਦ ਝਾਤ ਮਾਰਿਓ, ਪਿੰਡ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ ਤੇ ਤੁਸੀਂ ਦੇਖਿਓ, ਪਿੰਡ ਦੀ ਵੀਡੀਓ ਬਹੁਤ ਜ਼ਿਆਦਾ ਵੱਡੀ ਬਣ ਗਈ ਸੀ, ਜਿਸ ਨੂੰ ਅਸੀਂ ਤਿੰਨ ਭਾਗਾਂ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। 5-5 ਮਿੰਟ ਦਾ ਭਾਗ ਹੋਊਗਾ ਤੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤਿੰਨ ਭਾਗਾਂ ਦੇ ਵਿੱਚ ਸਾਰੀ ਵੀਡੀਓ। ਅਸੀਂ ਸ਼ਾਰਟ ਵੀਡੀਓ ਪਾਉਂਦੇ ਹਾਂ, ਇਸੇ ਕਰਕੇ ਅਸੀਂ ਤੁਹਾਨੂੰ ਇਹ ਵੀਡੀਓ ਤਿੰਨ ਭਾਗਾਂ ਦੇ ਵਿੱਚ ਦਿਖਾਵਾਂਗੇ। ਬੋਪਾਰਾਏ ਕਲਾਂ, ਤੁਸੀਂ ਮਾਰਿਓ ਪਿੰਡ ਦੇ ਵਿੱਚ ਝਾਤ। ਬਹੁਤ ਸੋਹਣਾ ਪਿੰਡ ਤੇ ਬਹੁਤ ਵਿਕਾਸ ਹੋਇਆ ਪਿੰਡ ਦਾ। ਤੁਸੀਂ ਦੇਖ ਰਹੇ ਆ ਬੋਪਾਰਾਏ ਕਲਾਂ ਦਾ ਪਹਿਲਾ ਭਾਗ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ। ਤੁਸੀਂ ਝਾਤ ਮਾਰ ਰਹੇ ਆ ਪਿੰਡ ਦੇ ਵਿੱਚ ਬਹੁਤ ਵਧੀਆ ਸੜਕਾਂ ਬਣੀਆਂ ਤੇ ਪਿੰਡ ਦੇ ਵਿੱਚ ਬਹੁਤ ਹੀ ਸੋਹਣੇ ਪਾਰਕ ਤੇ ਬਹੁਤ ਸੋਹਣੀਆਂ ਕੋਠੀਆਂ ਤੁਸੀਂ ਦੇਖ ਸਕਦੇ ਆ ਬਣੀਆਂ ਹੋਈਆਂ ਨੇ। ਪਿੰਡ ਧਾਰਮਿਕ ਪੱਖੋਂ ਵੀ ਬਹੁਤ ਮਹੱਤਤਾ ਰੱਖਦਾ। ਪਿੰਡ ਦਾ ਇਤਿਹਾਸ ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿਓ, ਤੁਹਾਨੂੰ ਇਹ ਪਿੰਡ ਬਹੁਤ ਵਧੀਆ ਲੱਗੂਗਾ। ਜਿਵੇਂ ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਨੂੰ ਪਿਆਰ ਦਿੱਤਾ, ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਪਸੰਦ ਕਰੋਗੇ। ਅਸੀਂ ਕੱਲ੍ਹ ਨੂੰ ਇਸ ਵੀਡੀਓ ਦਾ, ਇਸ ਪਿੰਡ ਦਾ ਅਗਲਾ ਪਾਰਟ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਤੁਸੀਂ ਖੁਦ ਝਾਤ ਮਾਰੀ ਆ ਪਿੰਡ ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਦਾ ਪਹਿਲਾ ਪਾਰਟ ਬੇਹੱਦ ਪਸੰਦ ਆਇਆ ਹੋਊ। ਅਸੀਂ ਤੁਹਾਡੇ ਤੋਂ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਅਗਲਾ ਪਾਰਟ ਇਸ ਪਿੰਡ ਦਾ, ਸਾਡੀ ਵੀਡੀਓ ਦਾ ਦੇਖਣਾ ਨਾ ਭੁੱਲਣਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਡੀ ਇਹ ਵੀਡੀਓ ਨੂੰ ਸ਼ੇਅਰ ਕਰਨਾ ਜੀ। ਤੁਹਾਨੂੰ ਪਿੰਡ ਜ਼ਰੂਰ ਪਸੰਦ ਆਊਗਾ। ਤਿੰਨੇ ਭਾਗ ਸਾਡੀ ਵੀਡੀਓ ਦੇ ਜ਼ਰੂਰ ਦੇਖਿਓ।